ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਵੀ ਕਰ ਦਿਓ। ਤੀਸਰੀ ਗੱਲ ਐਦਾਂ ਹੈ ਕਿ ਇੰਸਟਾਗ੍ਰਾਮ ਪੇਜ ਨੂੰ ਵੀ ਤੇ ਫੇਸਬੁੱਕ ਪੇਜ ਨੂੰ ਵੀ ਪਲੀਜ਼ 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 ਰਿਕੁਐਸਟ ਹੈ, ਪਹੁੰਚੋ ਤਾਂ ਕਿ ਮਿਹਨਤ ਦੱਬ ਕੇ ਕੀਤੀ ਜਾ ਸਕੇ। ਚੌਥੀ ਗੱਲ ਇਹ ਆ, ਕਰਨ ਸਕੂਲ ਤੋਂ ਆਉਣੇ ਵਾਲਾ ਹੈ। ਮੈਨੂੰ ਸਵੇਰੇ ਹੀ ਡਿਮਾਂਡ ਜੀ ਪਾ ਗਿਆ ਤਾਂ ਯਾਰ, ਕਹਿੰਦਾ ਕੁਝ ਖਾਣ ਨੂੰ ਬਣਾ ਲਈ ਅੱਜ, ਬਹੁਤ ਟਾਈਮ ਹੋ ਗਿਆ। ਮੈਂ ਕਿਹਾ ਕੀ ਬਣਾਵਾਂ ਕੀ ਬਣਾਵਾਂ? ਕਹਿੰਦਾ ਯਾਰ ਦੀਦੀ ਜੋ ਵੀ ਤੂੰ ਬਣਾਉਂਗੀ ਯੰਮੀ ਓ ਬਣਦਾ। ਮੈਂ ਕਿਹਾ ਚਲੋ ਠੀਕ ਹੈ, ਫਟਾਫਟ ਸਾਰਾ ਹੁਣ ਇਸ ਟਾਈਮ ਮੈਂ ਸਮਾਨ ਲੈ ਕੇ ਆਈ ਹਾਂ, ਅੰਦਰ ਕਰਤਾ ਜੀ। ਹੁਣ ਆਪਾਂ ਬਣਾਉਣੇ ਆ ਕੁਛ ਯੂਨੀਕ ਜਿਹਾ, ਕਿਉਂਕਿ ਹੁਣ ਛੁੱਟੀਆਂ ਵੀ ਲੰਘ ਕੇ ਹਟੀਆਂ। ਬੱਚੇ ਕਹਿ ਦਿੰਦੇ ਆ ਛੁੱਟੀਆਂ 'ਚ ਤਾਂ ਤੁਸੀਂ ਇੰਨਾ ਕੁਛ ਖਿਲਾਉਂਦੇ ਸੀ, ਹੁਣ ਜਦ ਅਸੀਂ ਸਕੂਲ ਤੋਂ ਆਉਂਦੇ ਕੁਛ ਵੀ ਨਹੀਂ ਹੁੰਦਾ, ਸਿਰਫ ਰੋਟੀ ਦੇ ਦਿੰਦੇ ਆ। ਇਸ ਕਰਕੇ ਥੋੜ੍ਹਾ ਜਿਹਾ ਫਟਾਫਟ ਝਟਪਟ ਉਂਗਲੀਆਂ ਚੱਟਣ ਵਾਲੀ ਜਿਹਨੂੰ ਕਹਿੰਦੇ ਨੇ ਰੈਸਿਪੀ ਤੁਹਾਡੇ ਨਾਲ ਲੱਗੀ ਹਾਂ ਜੀ ਮੈਂ ਸ਼ੇਅਰ ਕਰਨ। ਤੇ ਸਭ ਦਾ ਤਹਿ ਦਿਲੋਂ ਧੰਨਵਾਦ ਆ ਜੀ। ਠੀਕ ਹੈ, ਸੋਹਣੇ ਸੋਹਣੇ ਕਮੈਂਟ ਕਰ ਦਿਓ, ਲਾਈਕ ਕਰ ਦਿਓ ਵੀਡੀਓ ਨੂੰ ਤੇ ਸਬਸਕ੍ਰਾਈਬ ਵੀ ਚੈਨਲ ਨੂੰ ਵੱਧ ਤੋਂ ਵੱਧ ਕਰਿਆ ਕਰੋ। ਕਿਉਂਕਿ ਮੌਸਮ ਤਾਂ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਧੁੱਪ ਨਿਕਲੀ ਹੋਈ ਆ। ਸਾਡੇ ਇੱਧਰ ਮਾਰਨਿੰਗ ਟਾਈਮ ਥੋੜ੍ਹਾ ਜਿਹਾ ਬਾਰਿਸ਼ ਹੋ ਗਈ ਸੀਗੀ, ਇਸ ਕਰਕੇ। ਚਲੋ ਜੀ ਫਿਰ ਠੀਕ ਹੈ, ਚੱਲਦੇ ਹਾਂ ਜੀ ਫਿਰ ਆਪਾਂ ਰਸੋਈ ਦੇ ਕੋਲ। ਕਰਦੇ ਹਾਂ ਜੀ ਫਿਰ ਸਟਾਰਟਿੰਗ ਰੈਸਿਪੀ ਦੀ। ਕੀ ਕੁਝ ਇੱਧਰ ਮੈਂ ਲੈ ਲਏ ਸੀਗੇ ਪੰਜ ਸਲਾਈਸ, ਦੋ ਤਿੰਨ ਚਾਰ ਪੰਜ ਛੇ, ਠੀਕ ਹੈ, ਬ੍ਰੈਡਾਂ ਦੇ। ਕੀ ਕਰਨਾ, ਸਾਈਡ ਤੇ ਨਾ ਇਸ ਤਰ੍ਹਾਂ ਇਹਨੂੰ ਕਟਿੰਗ ਕਰ ਦੇਣਾ ਚੰਗੀ ਤਰ੍ਹਾਂ। ਪਹਿਲਾਂ ਸਾਰੇ ਨੂੰ ਨਾਲ ਦੀ ਨਾਲ ਇਸ ਤਰ੍ਹਾਂ ਕਟਿੰਗ ਕਰੋ ਤੁਸੀਂ ਵੀ। ਦੋ ਦੋ ਦੇ ਬਣਾ ਕੇ ਦੇਖ ਲੈਂਦੇ ਹਾਂ ਹੁਣ ਜੇ ਟਰਾਈ ਹੁੰਦੇ ਹੈ। ਠੀਕ ਹੈ ਭਾਈ, ਟੁੱਟ ਰਿਹਾ ਹੈ ਇੱਕ ਇੱਕ ਦਾ, ਠੀਕ ਹੈ। ਸੇਫਟੀ ਨਾਲ ਚਾਹੇ ਟਾਈਮ ਜ਼ਿਆਦਾ ਲੱਗ ਜਾਵੇ ਪਰ ਚੀਜ਼ ਤਾਂ ਵਧੀਆ ਬਣੇ, ਕਿਉਂਕਿ ਮਿਹਨਤ ਕਰਨੀ, ਇੰਨੀ ਗਰਮੀ ਵੀ ਆ ਭਾਈ। ਦੋ ਤਿੰਨ, ਇਹ ਸਾਡੇ ਗਏ ਬਣ, ਇੱਧਰ ਤਿੰਨ ਰਹਿ ਗਏ।
ਵੀਰ ਆ ਗਿਆ ਸਾਡਾ ਸਕੂਲ ਤੇ, ਭੁੱਖ ਲੱਗੀ ਆ, ਕਹਿੰਦਾ ਬਣਾਓ ਕੁਛ। ਟਰਾਈ ਕਰਕੇ ਦੇਖਣ ਲੱਗੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਰੈਸਿਪੀ ਸ਼ੇਅਰ ਕਰ ਲਈਏ, ਇਸ ਕਰਕੇ। ਚਲੋ ਇਹਨਾਂ ਨੂੰ ਸਾਈਡ ਤੇ ਆਪਾਂ ਨੇ ਰੱਖ ਲੈਣਾ। ਹੁਣ ਕੀ ਕਰਨਾ ਹੈ, ਸਲੇਪ ਵੈਸੇ ਤਾਂ ਸਾਫ਼ ਹੈ, ਇੱਕ ਲਓ ਤੇ ਇਹਦੇ ਵਿੱਚ ਮੇਰੇ ਕੋਲ ਸੌਸ ਹੈ ਇਹ ਵਾਲੀ ਫਰੈਸ਼ ਟੋਮੈਟੋ ਸੌਸ। ਓਕੇ, ਚੰਗੀ ਤਰ੍ਹਾਂ ਇਹਨਾਂ ਸਾਰੀ ਜਗ੍ਹਾ ਇਹ ਲਗਾ ਲੈਣਾ। ਇਹਦੇ ਕਰ ਲਓ ਪਹਿਲਾਂ ਦੋ ਪੀਸ। ਠੀਕ, ਹੁਣ ਇਹਨਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਪਾਉਣਾ ਹੈ। ਆ ਦੇਖੋ, ਬਣ ਗਏ ਸਾਡੇ ਇੱਕ। ਅਹ ਦੇਖੋ ਹੋ ਗਿਆ ਇਹ। ਇਹ ਮਿੱਟੇ ਕਰਕੇ ਨਾ ਥੋੜਾ ਜਿਹਾ, ਕਿਉਂਕਿ ਸੌਸ ਲਈ ਆ, ਮੱਖੀਆਂ ਇੱਕੋ ਦਮ ਆ ਗਈਆਂ, ਤਾਂ ਇਸ ਕਰਕੇ ਇਹਨੂੰ ਆਪਾਂ ਨੇ ਦੇਣਾ ਢੱਕ। ਤੇ ਹੁਣ ਕੀ ਕਰਾਂਗੇ ਆਪਾਂ, ਇੱਕ ਬੋਲ ਲਵਾਂਗੇ, ਉਸ ਦੇ ਵਿੱਚ ਪਾਵਾਂਗੇ ਥੋੜਾ ਸਾ ਬੇਸਣ, ਤਿੰਨ ਚਾਰ ਚਮਚੇ ਬਹੁਤ ਹੈ। ਠੀਕ, ਪਾਵਾਂਗੇ ਇਹਦੇ ਵਿੱਚ ਪਾਣੀ। ਸਮਝ ਹੀ ਗਏ ਹੋਣੇ ਤੁਸੀਂ, ਬੇਸਣ ਦਾ ਜਿਹੜਾ ਘੋਲ ਆਪਾਂ ਨੇ ਉਹ ਰੈਡੀ ਕਰਨਾ ਪਹਿਲਾਂ।
ਬਸ ਇਹ ਹੋ ਗਿਆ ਸਾਡਾ ਰੈਡੀ। ਤੇ ਪਹਿਲਾਂ ਪਾਵਾਂਗੇ ਜੀ ਆਪਾਂ ਤੇਲ, ਕਰਾਂਗੇ ਜੀ ਇਹਨੂੰ ਗੈਸ ਨੂੰ ਔਨ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਤੇਲ। ਨਿਊ ਬੋਤਲ ਦਾ ਯੂਜ਼ ਕਰਕੇ ਨਾ ਥੋੜਾ ਜਿਹਾ। ਇੱਕ ਹੋਰ ਟੈਕਨੀਕ ਬੋਤਲ ਨੂੰ ਖੋਲਣ ਦੇ, ਕਰੋ ਜੀ ਨਾਈਫ ਗਰਮ। ਹੋ ਗਿਆ। ਸਾਡੇ ਸਰੋਂ ਦਾ ਥੋੜਾ ਜਿਹਾ ਤੇਲ ਹੈਗਾ ਜੀ ਕਹਾਣੀ ਕਢਾਉਣਾ, ਇਸ ਕਰਕੇ ਸਾਨੂੰ ਅੱਜ ਬੋਤਲ ਦਾ ਵਰਤਣਾ ਪੈ ਰਿਹਾ ਹੈ। ਜਦੋਂ ਆਪਣਾ ਤੇਲ ਹੁੰਦਾ ਗਰਮ, ਆਪਾਂ ਇਹਦੇ ਵਿੱਚ ਬੇਸਿਕ ਜਿਹੀਆਂ ਚੀਜ਼ਾਂ ਪਾਉਂਦੇ ਆ। ਇੱਕ ਪਾਉਂਦੇ ਹਾਂ ਮੈਗੀ ਮਸਾਲਾ, ਕਿਉਂਕਿ ਇਹਦਾ ਟੈਕਸਚਰ ਆ ਨਾ ਜਿਹੜਾ, ਵਾਹ ਵਾਹ, ਇਹ ਰੱਬ ਦਾ ਨਾਮ। ਫਿਰ ਪਾਉਂਦੇ ਹਾਂ ਥੋੜਾ ਜਿਹਾ ਜ਼ਾਇਕਾ। ਫਿਰ ਹੁਣ ਇਹਦੇ ਵਿੱਚ ਪਵੇਗਾ ਜੀ ਥੋੜਾ ਸਾ ਆਪਣਾ ਨਮਕ, ਧਨੀਆ ਪਾਊਡਰ, ਬਸ ਹੋਰ ਕੁਝ ਨਹੀਂ ਪਾਣਾ ਆਪਾਂ। ਥੋੜੀ ਜਿਹੀ ਹਲਦੀ ਵੀ ਪਾ ਦਾਂਗੇ, ਥੋੜੀ ਸੀ ਰੈੱਡ ਚਿੱਲੀ। ਚਲੋ ਠੀਕ ਕਰ ਦਾਂਗੇ ਜੀ ਹੁਣ ਇਹਨੂੰ ਬੰਦ। ਇਹਦਾ ਕੰਮ ਹੋ ਗਿਆ ਸਮਾਪਤ। ਫਿਰ ਆ ਜਾਂਗੇ ਜੀ ਇਹਨੂੰ ਮਿਕਸ ਕਰਨ ਦੀ ਟੈਕਨੀਕ ਤੇ, ਤਾਂ ਕਿ ਚੰਗੀ ਤਰ੍ਹਾਂ ਇਹ ਹੋ ਜਾਵੇ ਮਿਕਸ। ਤੇ ਇੱਧਰ ਤੇਲ ਸਾਡਾ ਹੋ ਗਿਆ ਗਰਮ, ਗੈਸ ਕਰਤਾ ਜੀ ਅਸੀਂ ਘੱਟ। ਇਹ ਬੱਚਿਆਂ ਲਈ ਇਹ ਕੁਝ ਨਵਾਂ ਬਣਾ ਕੇ ਖਿਲਾਉਣਾ ਤੁਸੀਂ। ਐਨ ਚੰਗੀ ਤਰ੍ਹਾਂ ਦੇਖੋ ਹੋ ਗਿਆ ਇਹ। ਹੁਣ ਹੁਣ ਕੀ ਕਰਨਾ ਹੈ, ਇੰਪੋਰਟੈਂਟ ਇਹ ਹੈ ਹੁਣ ਇੱਕ ਛੋਟਾ ਜਿਹਾ ਆਪਾਂ ਟੁਕੜਾ ਵਿੱਚ ਗੇਰਦੇ ਹਾਂ, ਐਨ ਚੰਗੀ ਤਰ੍ਹਾਂ ਇਹ ਹੋਵੇ। ਮੈਂ ਵੈਸੇ ਟਰਾਈ ਕਰ ਰਹੀ ਹਾਂ ਕਿਉਂਕਿ ਵਿੱਚ ਥੋੜੇ ਜਿਹੇ ਟੁੱਟ ਰਹੇ ਆ, ਮੈਨੂੰ ਇਹ ਆ ਵੀ ਤੁਹਾਡੇ ਕੋਲ ਤੇ ਨਾ ਟੁੱਟੇ। ਉਹ ਇਸ ਕਰਕੇ ਟੁੱਟਿਆ ਹੈ ਕਿਉਂਕਿ ਇਹ ਹੈਗਾ ਜ਼ਿਆਦਾ ਥਿੱਕ। ਕੱਢ ਦਾਂਗੇ ਜੀ ਇਹਨੂੰ ਸਾਈਡ ਤੇ ਕਿ ਜ਼ਿਆਦਾ ਹੈਗਾ ਗਾੜਾ, ਆਪਾਂ ਨੂੰ ਥੋੜਾ ਜਿਹਾ ਚਾਹੀਦਾ ਪਤਲਾ। ਇਸ ਕਰਕੇ ਬਹੁਤ ਵਧੀਆ ਗੱਲ ਆ ਕਿ ਸਾਡੀ ਵੀਡੀਓ ਦੇ ਵਿੱਚ ਹੀ ਹੋ ਗਿਆ ਇਹ, ਤਾਂ ਕਿ ਹੁਣ ਜਦ ਤੁਸੀਂ ਬਣਾਓਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ, ਕਿਉਂਕਿ ਤੁਹਾਨੂੰ ਖੁਦ ਨੂੰ ਵੀ ਪਤਾ ਮੈਂ ਕਦੇ ਵੀ ਦਿਖਾਵਾ ਨਹੀਂ ਕਰਦੀ, ਚਾਹੇ ਗਲਤੀ ਆ ਚਾਹੇ ਕੁਝ ਵੀ ਆ, ਵਿੱਚ ਹੀ ਦਿਖਾਉਣਾ ਮੈਨੂੰ ਜ਼ਿਆਦਾ ਵਧੀਆ ਲੱਗਦਾ। ਹੁਣ ਆਪਾਂ ਨਿਊ ਟਰਾਈ ਕਰਕੇ ਦੇਖਦੇ ਆ ਭਾਈ, ਇਹ ਠੀਕ ਹੈ, ਇਹ ਠੀਕ ਹੈ, ਇਹ ਇਹ ਠੀਕ ਹੈ। ਇੱਕੇ ਟੁੱਟਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਹਿਲਾਂ ਇੱਕ ਬਣਾ ਕੇ ਦੇਖਦੇ ਆ, ਫੇਰ ਕਰਦੇ ਆ ਦੂਸਰਾ ਟਰਾਈ। ਖੜੋ ਖੜੋ, ਦੇਖੋ ਮਖਿਆਲ ਸਾਡੇ ਬਹੁਤ ਜ਼ਿਆਦਾ। ਥੋੜਾ ਜਿਹਾ ਕਰ ਦਾਂਗੇ ਆਪਾਂ ਗੈਸ ਨੂੰ ਤੇਜ਼। ਬਾਬਾ ਜੀ ਬਣਾ ਦਿਓ, ਮਿਹਨਤ ਰਾਸ ਲਿਆ ਦਿਓ ਸਾਡੀ। ਬਣਤਾ ਗਈ। ਚਾਰ ਇਹ ਸਾਡਾ ਗਿਆ ਜੀ, ਦੇਖੋ ਬਣ। ਹੁਣ ਆਪਾਂ ਇਸੇ ਤਰ੍ਹਾਂ ਪਾਵਾਂਗੇ ਜੀ ਦੂਜਾ। ਜਿਉਂ ਜਿਉਂ ਆਪਾਂ ਪਾ ਰਹੇ ਹਾਂ ਉਵੇਂ ਉਵੇਂ ਬਣ ਰਹੇ ਆ ਇਹ। Good girl, Jasmine.
ਥੋੜੀ ਜਿਹੀ ਉੱਪਰੋਂ ਦੇਖੋ, ਹੋ ਗਏ ਬਣ ਕੇ ਰੈਡੀ। ਵਿੱਚ ਥੋੜੇ ਜਿਹੇ ਕਰੰਚੀ ਜਿਹੇ ਹੋ ਗਏ। ਤੇ ਹੁਣ ਆਪਾਂ ਕੀ ਕਰਨਾ, ਸੌਸ ਲੈ ਲਈ ਥੋੜੀ ਜਿਹੀ, ਥੋੜੀ ਜਿਹੀ ਲਵਾਂਗੇ ਜੀ ਆਪਾਂ ਚਾਟ ਮਸਾਲਾ, ਛਿੜਕ ਦਾਂਗੇ ਜੀ ਇਹਨਾਂ ਦੇ ਉੱਪਰ। ਠੀਕ, ਵਿੱਚ ਰੱਖ ਦਾਂਗੇ ਜੀ ਸੌਸ। ਹੋ ਗਈ ਜੀ ਰੈਡੀ ਮੇਰੀ ਰੈਸਪੀ। ਹੁਣ ਇਹਨੂੰ ਸਰਵ ਕਰਾਂਗੇ ਆਪਾਂ ਚਾਹ ਦੇ ਨਾਲ। ਚਾਹ ਅਸੀਂ ਦਿੱਤੀ ਆ ਤਰ। ਮਿਲਦੇ ਹਾਂ ਜੀ ਦੋ ਮਿੰਟ ਤੱਕ। ਚਲੋ, ਪਹਿਲਾਂ ਹੀ ਹਲੇ ਖਾਦਾ ਪੀਤਾ ਹੈ ਨਹੀਂ, ਪਹਿਲਾਂ ਹੀ ਕਹਿੰਦੇ ਵੀ ਘੱਟ ਚੀਜ਼ ਬਣਾਈ ਆ। ਮੈਂ ਤੁਹਾਡੀ ਸਿਹਤ ਨੂੰ ਮੱਦੇਨਜ਼ਰ ਰੱਖਦੀ ਹੋਈ ਮਾੜੀ ਮੋਟੀ ਚੀਜ਼ ਬਣਾਉਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੇ ਤਾਂ ਲੱਗਿਆ ਇਹਨਾਂ ਨੂੰ ਦੋਨਾਂ ਨੂੰ ਸਵਾਦ, ਇਹਨਾਂ ਨੇ ਹੋਰ ਮੰਗਣਿਆ ਫੇਰ।
ਇਹਨਾਂ ਨੂੰ ਕਰਨ ਨੇ ਤਾਂ ਸਮਝ ਲੈਣਾ, ਕਿਉਂਕਿ ਕਰਨ ਨੂੰ ਵੀ ਪਤਾ ਵੀ ਸਿਹਤ ਬਾਰੇ ਆ। ਹਲੇ ਸ਼ੁਭ ਨੂੰ ਆਹੀ ਦੇ ਦਿਓ, ਚਲੋ ਆਪਾਂ ਨਹੀਂ ਖਾਵਾਂਗੇ।
ਵੈਸੇ ਬ੍ਰੈਡਾਂ ਦਾ ਇਹ।
ਹੂੰ
ਫਿਰ ਤਾਂ ਬਣਾਇਆ ਕਾਹਨੂੰ ਤੇ ਜਦੋਂ ਇੰਨੀ ਮਿਹਨਤ ਕਰੀ ਆ।
ਯਾਰ, ਪਹਿਲਾਂ ਤਾਂ ਉੱਥੇ ਤੇ ਚਾਨਣਾ ਬਹੁਤ ਆ ਰਿਹਾ, ਉੱਥੇ ਤੇ ਚਾਨਣਾ ਆ ਰਿਹਾ ਮੰਮੀ ਐਨ
ਆ ਟਾਕੀ ਲਾ ਸੀ।
ਮੜੇ ਮਾਸੀ ਲਾਈ ਤਾਂ ਉਹ ਤਾਂ ਪੁੱਤ ਕਹਿਣਾ ਹੀ ਆ, ਹਲੇ ਵੀ ਆ ਰਿਹਾ ਚਾਨਣਾ, ਉਹ ਵੱਜਿਆ ਨਾ, ਕਿਉਂਕਿ ਤੁਹਾਡੀ ਗੱਲ ਕੋਈ ਨਹੀਂ
ਇਹ ਬਹੁਤ ਸਵਾਦ ਆ ਜੀ, ਬਹੁਤ ਜ਼ਿਆਦਾ ਸਵਾਦ ਬਣਿਆ ਹੋਇਆ ਹੈ।
ਐ ਤੇ ਧੱਕੇ ਨਾਲ।
ਪਰ ਹੁਣ ਤੇਰੀ ਹੋਣੀ ਹੈ ਕਟਾਈ ਵੀ ਤਾਂ ਥੋੜੇ ਬਣਾਏ,
ਇਹ ਉਧਰ ਉਧਰ ਦੇਖੋ ਵਿੱਚ ਨੂੰ ਘਰਾੜੇ ਟੈ ਟੈ ਟੈ। ਉਧਰ ਸਾਡਾ ਬੰਦਾ ਜੀ ਇੱਕ ਸੋ ਰਿਹਾ।
ਸਾਰਾ ਤਾਂ ਤੇਰਾ ਬੰਦਾ ਸੁੱਤਾ ਨਹੀਂ।
ਦੇਖੀ ਉਹ ਦੇਖੀ ਜਾਣ ਕੇ ਮੰਮੀ, ਦੇਖੀ ਜਾਣ ਕੇ ਖੋਲ ਰਹੀ ਹੈ, ਜਾਣ ਕੇ।
ਵਾਕਈ ਬਹੁਤ ਸਵਾਦ ਬਣਿਆ ਹੋਇਆ।
ਸਵਾਦ ਆ।
ਚੱਲ
ਰੀਤ, ਇੱਕ ਚੱਕ ਲਾ, ਇੱਕ ਮੰਮਾ ਲੈ ਲੂਗੀ, ਇੱਕ ਤੂੰ ਲੈ ਲਾ।
ਹਾਂ, ਕਹਿੰਦੀ ਕਹਿੰਦੀ ਹਾਂ।
ਲੈ ਲੈ ਲੋਣੀ।
ਦੀਦੀ ਜੋਗਾ ਹੈਗਾ
ਇੱਧਰ ਨੂੰ ਵੀ ਮੂੰਹ ਕਰ ਲਓ ਮਾੜੀ ਜੀ, ਇੱਕ ਫੋਟੋ ਵੀ ਖਿੱਚ ਲਾ ਨਾਲ ਦੀ ਨਾਲ। ਵੀਰ ਓਏ, ਸ਼ੁਭ ਨੂੰ ਕਰਾਓ, ਸ਼ੁਭ ਨੂੰ ਵੀ। ਮੰਮੀ ਆ ਦੇਖਦੀ ਹੋਈ ਨਹੀਂ ਇੱਧਰ ਨੂੰ ਕਰਨਾ ਬਾਚੋ ਖਾਲੀ।
ਆ ਤਾਂ ਪਹਿਲੇ ਫੋਟੋ ਖਿਚਾ ਲਾ।
ਚਲੋ ਅੱਛਾ, ਹਾਂ
ਜਸਮੀਨ, ਇਹ ਬ੍ਰੈਡਾਂ ਦਾ ਹੈ ਤਾਂ ਬਹੁਤ ਸਵਾਦ ਆ। ਕਰਨ ਸੌਸ ਦੇ ਦੇ ਪੁੱਤ।
ਅੱਛਾ, ਇਹ ਖਤਮ ਵੀ ਕਰ ਗਈ ਆ ਇਹ।
ਹਾਂ,
ਮੈਂ ਕਿਹਾ ਮੈਨੂੰ ਪੁੱਛੂਗੀ
ਇੱਕ ਇੱਕ ਤਾਂ ਆਈ ਤੀ ਸਾਰੀ।
ਪੁੱਛਦੇ ਨਹੀਂ ਤੇ ਆਪਾਂ ਵੀ ਤੇਰੇ ਜੋਗਾ ਹੈਗਾ।
ਹਾਂ,
ਚ ਕੋਈ ਨਹੀਂ ਖਾ ਲਿਆ ਹੈ।
ਆ ਲੈ ਆ ਜੱਸ ਦਾਦੀ ਨੇ ਦੇਖ ਕੱਲ ਛਾਪ ਦੇ ਦੇ ਜੋਗਾ।
ਨਹੀਂ, Thank you. ਚਲ ਮੇਰੀ ਰੀਤ ਨੇ ਖਾ ਲਿਆ, ਮੈਂ ਖਾ ਲਿਆ, ਇੱਕੋ ਗੱਲ।
ਨੂਨ ਨਹੀਂ ਹੈਗਾ ਨੂਨ। ਦੇਖ ਲੈ, ਰੀਤ ਨੂੰ ਪਤਾ ਹੈ।
ਮੈਂ ਹੁਣ ਤੇ ਚੀਜ਼ ਮੱਥੇ ਲਈ ਵੀ ਘੱਟ ਬਣਾਈ ਕਰਨੀ, ਫੇਰ ਬਾਅਦ ਚੋਂ ਕਹਿੰਦੇ ਨੇ ਹਾਏ ਤਲਿਆ ਵਾ, ਹਾਏ ਤਲਿਆ ਵਾ, ਇਸ ਕਰਕੇ ਚੀਜ਼ ਘੱਟੇ।
ਲੈ ਦੇਖ, ਮੈਂ ਪਤਾ ਕੱਟ ਕੇ ਨਹੀਂ ਆ, ਜਦ ਆਪਾਂ ਕਿਤੋਂ ਬਾਹਰੋਂ ਆਉਂਦੇ, ਖਾ ਕੇ ਆਉਂਦੇ ਆ, ਜੇ ਉਸੇ ਟਾਈਮ ਤਲਿਆ ਹੋਇਆ ਬਣ ਜਵੇ ਫਿਰ ਉਹ ਖਰਾਬ ਕਰ ਜਾਂਦਾ।
ਆਹ ਦੇਖ ਲੈ ਮਾਸੀ ਯਾਰ,
ਹੁਣ ਕਿਤੇ ਖਾਦਾ ਨਹੀਂ, ਇਸ ਕਰਕੇ ਸਰੀਰ ਮੰਗਦਾ ਵੀ ਚੱਲ ਖਾ ਲਈਏ।
ਆਹ ਹੈ
ਹੁਣ ਬਣਾ ਦੇ ਹੋਰ,
ਉਹ ਸੋਚਦੀ ਆ
ਜੱਸੀ ਬਣਾ ਦੇ, ਜੱਸੀਏ
ਬਣਾ ਹੀ ਦੇ ਚੱਲ ਕੇ
ਗੂਗਲ ਪੇ, ਗੂਗਲ ਪੇ ਲੱਗੂ, ਗੂਗਲ ਪੇ।
ਜੱਸੀਏ ਬਣਾ ਦੇ ਯਾਰ।
ਦੇ ਦੂੰਗੇ ਚੱਲ।
ਹਾਂ ਹਮ
ਮੇਰਾ ਕਿਹੜਾ ਗੂਗਲ ਪੇ ਚੱਲਦਾ ਨਹੀਂ।
ਪੈਸੇ ਦੇ ਦੇ ਤੂੰ।
ਮਾਮਾ ਮਾਸੀ ਪੈਸੇ ਦੇ ਦੇ।
ਕੋਈ ਨਾ, ਲੈ ਲਈ ਦਸ ਰੁਪਏ।
ਆਏ ਦੇ ਦੇ।
ਹਾਂ, ਦਸ ਰੁਪਏ ਅੰਨੇ ਵਾਹ, ਤੁਹਾਡੇ ਇੰਨੇ
ਦਸ ਰੁਪਏ ਦਾ ਇੱਕ ਕਹਿ।
ਚਲ ਬੜਾ ਬ੍ਰੈਡ ਦੱਸਦਾ ਇੱਕ
ਜਿੰਨੇ ਪੈਸੇ ਦਊਗਾ ਕੋਈ ਉਨੇ ਉਨੇ ਮਿਲਣਗੇ। ਵੀਹ ਰੁਪਏ ਦਾ ਇੱਕ ਬ੍ਰੈਡ।
ਵੀਹ ਰੁਪਏ ਦਾ ਬ੍ਰੈਡ, ਵੀਹ ਵੀਹ
ਦਸ ਰੁਪਏ ਦਾ
ਵੀਹ ਦਾ।
ਵੀਹ ਰੁਪਏ ਦਾ ਪੈਕਟ ਆਉਂਦਾ, ਵੀਹ ਰੁਪਏ ਦਾ
ਚਾਹੇ
ਹਾਂ,
ਪੈਕਟ ਆਉਂਦਾ।
ਪੈਕਟਾਂ ਦਾ ਬ੍ਰੈਡ ਬ੍ਰੈਡਾਂ ਦਾ ਸੁਣ ਲਾ।
ਫੇਰ ਲੈ ਹੋਰ ਜਿਹੜਾ ਕੁਛ।
ਹੋਰ ਅਸਲੀ ਚੀਜ਼ ਵੀ ਕਹਾ ਜੇ ਆਪਾਂ ਲਾਈਏ ਵੀ ਘਰ ਬਣਾਈ ਹੋਈ ਆ, ਡੱਬੇ ਦੇ ਕੇ ਰੱਖਦੇ ਆ ਤਾਂ ਪੱਚੀ ਰੁਪਏ ਦਾ।
ਹਾਂ ਤੇਲ, ਤੇਲ ਕਿੰਨਾ ਮਹਿੰਗਾ
ਦਊਗੀ ਸੁਖਵੀਰ ਤੈਨੂੰ ਪੰਜ ਸੌ ਰੁਪਇਆ ਦਊਗੀ, ਜਾ ਤੂੰ ਲਿਆ। ਸਾਰਿਆਂ ਦੇ ਪੈਸੇ ਨਹੀਂ ਦੇਣੇ ਆ।
ਨਹੀਂ, ਪੱਚੀ ਰੁਪਏ ਸੰਦੀਪ ਦਊਗੀ, ਪੱਚੀ ਦਾ।
ਜਲਦੀ ਲਿਆ ਕੇ ਆ ਰਿਹਾ, ਭੁੱਖ ਲੱਗਦੀ
ਹੈ ਨਹੀਂ ਸੱਚੀ। ਮੈਂ ਚੀਜ਼ ਬਣਾਈ ਪੂਰੀ ਪੂਰੀ ਆ, ਮੈਨੂੰ ਇਹ ਤਾਂ ਵੀ ਤਲਿਆ ਵਾ ਵੀ ਕਾਹਨੂੰ ਖਾਣਾ।
ਮਮਾ ਦੇ।
ਬਣਾ ਕੇ ਤੇ ਫਿਰ ਮੈਨੂੰ ਤਾਂ ਵੀਡੀਓ 'ਚ ਗੁੱਸਾ ਆਉਂਦਾ।
ਮੈਂ ਤਾਂ ਵੀਡੀਓ ਬਣਾਉਣ ਨੂੰ ਬਣਾਏ ਤੇ ਬਸ।
ਹੁਣ ਦੇਖ ਲੈ, ਕਰੀਏ ਨਾ ਇਹਨੇ ਕੰਮ ਖਰਾਬ ਵੀ ਆ।
ਇਹ ਮਾਸੀ
ਜਿਹੜੀ ਚੀਜ਼ ਤਾਂ ਹੁੰਦੀ ਹੈ ਸਵਾਦ, ਉਹ ਤਾਂ ਇਹ ਚੁੰਝੜ ਵੀ ਜਿੰਨੀ ਨਹੀਂ ਬਣਾਉਂਦੀ ਆ।
ਚੁੰਝੜ ਵਿੰਜੜੀ।
ਜਿੰਨੇ ਛੇਤੀ ਜਾਂਦੀ ਹੈ ਘਟੀਆ, ਉਹਨੂੰ ਐ ਬਣਾਉਂਦੀ ਥੈਲਾ ਭਰ ਕੇ।
ਹਾਂ, ਵੀ ਕੋਈ ਖਾਏ ਵੀ ਨਾ, ਗੇਰ ਦੋ ਬਸ।
ਹੁਣ ਦੇਖ ਕਿਆ ਕਰੀਏ, ਨਾ ਬੰਦੇ ਦਾ ਉੱਧਰ ਨੂੰ ਮੂਡ ਆ, ਨਾ ਬੰਦੇ ਦਾ ਉੱਧਰ ਨੂੰ,
ਵੜ ਜਾਓ ਰਸੋਈ।
ਜਾਨ ਨਹੀਂ ਮਿਲੀ।
ਅੱਧੀ ਜੀਭ ਇੱਧਰ ਲਈ ਜਾਂਦੀ ਆ।
ਜਾੜ ਤੁਹਾਡੀ ਗਿੱਲੀ ਚਾਹ ਲਿਆਈ, ਮੈਂ ਕਰ ਲੂ ਗਿੱਲੀ ਹੋ ਜਣੀ।
ਦੇਖਿਆ ਕਿਆ ਕਰਤੀ ਹੁਣ, ਇਹ ਕੋਕੇ ਛੱਡਦੀ ਆ ਹੁਣ। ਰੀਤ ਦੀ ਦਿੰਦਾ ਚੀਜੀ ਦਾ ਲਿਆ ਦੇ ਯਾਰ,
ਨੋ ਬਾਏ, ਅਸੀਂ ਚੀਜੀ ਚੂਜੀ ਨਹੀਂ ਖਾਣੀ, ਚਾਹ ਲਿਆ ਦੋ ਬਸ।
ਚਾਹ ਕਰਨ ਚੱਲੇ ਚੈਕਿੰਗ ਕਰਨ।
ਲੱਭ ਲਿਆ ਵੇ, ਜੇ ਲੱਭਦਾ ਇਹਨੂੰ ਲੱਭ ਲਿਆ ਵੇ। ਸਾਰੀ ਗਲਤੀ ਬੁੱਬੂ ਦੀ ਆ। ਬੁੱਬੂ ਸਤਿ ਸ਼੍ਰੀ ਅਕਾਲ ਹੀ ਬੁਲਾਈ ਅੱਜ।
ਚਾਹ ਵੀ ਸਵਾਦ ਆ।
ਹਾਏ ਜੀ ਅਕਾਲ।
ਕਿਹਦੀ ਦੱਸੀ?
ਹੂੰ ਜਾਰੀ ਕੱਟ ਕੇ ਜਾ ਰਹਾ ਹੈ, ਕੱਪਾਂ 'ਚ ਕਿਆ ਬਣੂਗਾ
ਕੀ ਏ ਰੱਬਾ ਮੇਰਿਆ,
ਨਹੀਂ ਯਾਰ, ਸਾਡੀ ਚਾਚੀ ਆ।
ਹਲੇ ਮੈਂ ਕਹੀ ਜਾਂਦੀ ਇੰਨਾ ਕੰਮ ਕਰਨਾ ਨਹੀਂ, ਮੈਂ ਰੈਸਿਪੀ ਆ ਉਹ ਕਰਕੇ ਵਜਨ ਹੋਰ ਵਧਾਈ ਜਾਂਦੀ ਆ, ਇਹ ਕਹਿੰਦੇ ਘਟਾਉਂਦੀ ਕਰਦੇ ਆ।
ਯਾਰ। ਹੁਣ ਤੂੰ ਚੀਜ਼ ਦਾ ਤਾਂ ਡਾਈਟਿੰਗ ਦੇ ਹਿਸਾਬ ਦੀ ਬਣਾ ਭਾਈ।
ਇਹ ਮਾਸੀ ਮੈਨੂੰ ਆਏ ਹੁੰਦਾ ਵੀ ਆਪਾਂ ਦਿਲ, ਤੁਸੀਂ ਤੁਸੀਂ ਮੇਰੇ ਦੁਸ਼ਮਣ ਨਹੀਂ
ਸਾਡਾ ਵਿਆਹ ਹੋ ਗਿਆ,
ਹਾਂ,
ਨਾ
ਸਾਡੇ ਨਿਆਣੇ ਹੋ ਗਏ, ਤੁਹਾਨੂੰ ਟੈਨਸ਼ਨ ਨਹੀਂ, ਸਰੀਰ ਮੋਟਾ ਹੋਵੇ ਚਾਹੇ ਫਟ ਜਵੇ।
ਨਾ। ਇਹ ਹਾਏ ਮਾਸੀ ਇਹ ਕੰਮ ਗਲਤ ਆ।
ਹੋਰ ਕਿਆ ਕਹਿਣਾ, ਮੈਂ ਘਰ ਰਹਿਣਾ ਹੈ।
ਬਈ ਮੈਂ ਨਾ ਇੱਕ ਗੱਲ ਦੱਸਾਂ, ਮੈਂ ਇੱਕ ਗੱਲ ਦੱਸਾਂ, ਹਾਂ ਸੁਣ ਵੀ, ਮੈਂ ਇੱਕ ਗੱਲ ਦੱਸਾਂ।
ਬਗਾਨੇ ਬਗਾਨਿਆਂ ਨੇ ਵੀ ਫਿਰ ਤਾਂ ਹੀ ਲੈਣੀ ਆ ਵੀ ਮਾਮਾ ਇੰਨੀਆਂ ਮੋਟੀਆਂ ਕੁੜੀ ਫੱਟੇ ਚੱਕਦੀ।
ਐ ਤੂੰ ਲੋੜ ਦੀ ਸਾਰੀ ਉਹ ਚਾਹ ਖੜੀ ਖੜੀ ਜਿੱਥੇ ਖੜੀ। ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਉਹ ਦਾਣਾ ਬਾਹਰ ਨਿਕਲਣਾ
ਕੋਈ ਕੋਈ ਆ ਲੈ ਲੈ ਕੋਈ।
ਕੋਈ ਨਹੀਂ, ਇਹਨੂੰ ਕਰ ਸਾਫ।
ਕੋਈ ਨਾ, ਨਵੀਂ ਨਿਕਲ ਲਿਆਉਣੀ।
ਕਿਆ ਗੱਲ ਦੱਸਣ ਲੱਗੇ ਤੇ ਤੁਸੀਂ?
ਮੈਂ ਕਹਿਣ ਲੱਗੀ ਤੀ ਵੀ ਮੇਰਾ ਤਾਂ ਸਰੀਰ ਬਣਦਾ ਜਾਂਦਾ ਮੇਰੀ ਮੰਮੀ ਵਰਗਾ,
ਬਸ
ਬਈ ਉਹਦੇ ਵਰਗਾ ਹੀ ਹੋ ਰਿਹਾ ਸਰੀਰ ਮੋਟਾ ਬਸ।
ਮੈਂ ਕਿਹਦੇ ਵਰਗਾ ਗਾ? ਸਾਡੇ ਤਾਂ ਕੋਈ ਹੈ ਹੀ ਨਹੀਂ ਮੋਟਾ।
ਮੈਂ ਤਾਂ ਜਦ ਮੈਂ ਹੁਣ ਪਿੰਡ 'ਚ ਜਾਂਦੀ ਆ, ਕਹਿੰਦੇ ਦੂਈ ਬੰਤੋ ਆ।
ਆ ਕਿਆ ਲਿਆਇਆ ਇਹ? ਆ ਦੇ ਆ ਫੱਟੇ ਚਕਾਊ ਤੁਹਾਡੇ ਇਹ।
ਬਾਈ ਮੈਂ ਨਹੀਂ ਮਿੱਠਾ ਖਾਣਾ, ਮਿੱਠਾ ਦਾ ਬਣਦਾ ਹੁਣ।
ਆ ਚਕਾਊ ਫੱਟੇ ਹਲੇ ਪਤਲੇ ਨਹੀਂ ਤੁਸੀਂ ਹਨੇ, ਤੁਸੀਂ ਇਹਦੇ ਪਤਲੇ ਤਾਂ ਹੈਗੇ ਆ, ਹਲੇ ਮੋਟੇ ਹੋਵੋ ਹੁਣ ਇਹਨੂੰ ਖਾ ਕੇ।
ਹੁਣ ਐ ਕਰੋ, ਆਪਣੀ ਭੈਣ ਦੀ ਨਿੱਕਰ ਵੀ ਚੇਂਜ ਕਰੋ, ਕਰਨ ਜਾ ਨਿੱਕਰ ਲਿਆ ਜਿੰਨੇ ਚਾਹ ਲੈ ਸਾਰੇ ਲੱਗ ਗਿਆ।
ਕਰਨ ਆ ਕੇ ਲਿਆ ਚਾਹ ਲਿਆ ਕਿ ਪਾਣੀ ਨਾ?
ਡੋਲ ਤਾਂ ਦਿੱਤੀ ਸਾਰੀ ਚਾਹ ਕਿੱਥੇ
ਇਹ ਹੈ ਵੇ ਬੱਚੇ ਨੂੰ ਚਾਹ ਤਾਂ ਮੈਂ ਖੁੱਲੀ ਬਣਾਈ ਆ,
ਚਾਹ ਚੱਲ ਕੋਈ ਇੱਕ ਕੰਮ ਤਾਂ ਚੱਜ ਦਾ ਕਰਿਆ।
ਚਾਹ ਤਾਂ ਖੁੱਲੀ ਬਣਾਈ ਆ ਮੈਂ।
ਚੱਲ ਇੱਕ ਇੱਕ ਖਾ ਲੈਂਦੇ ਆ, ਕਿਹੜਾ ਮੋਟਾ ਰੱਪਾ ਵਧਣ ਲੱਗਿਆ।
ਮੈਂ ਥੋਤੇ ਗਾਣਾ ਸੁਣੀ ਜਾਊਂਗੀ, ਪਰ ਮੈਂ ਚੀਜ਼ ਘੱਟ ਬਣਾਈ ਕਰਨੀ, ਮੈਂ ਤੁਹਾਨੂੰ ਦੱਸਦਾ, ਮੈਂ ਥੋਤੇ ਗਾਣਾ ਸੁਣੀ ਜਾਊਂਗੀ ਵੀ ਤੂੰ ਅੰਨੀ ਕੁ ਬਣਾਈ ਐ ਕਰੀ ਜਾਂਦੇ।
ਵਾਹ ਬਸ ਅੱਜ ਦੇ ਬਾਅਦ ਤਲਿਆ ਹੋਇਆ ਨਹੀਂ ਬਣਾਉਣਾ। ਚੱਲ ਡਨ, ਲੈ ਖੁਸ਼ਹਾਲ ਕਰਦੇ ਆ
ਲੈ ਯਾਰ ਹੱਦ ਹੋ ਗਈ ਤੁਹਾਡੀ। ਮੈਂ ਆਪਣੇ ਵਿਊਅਰਸ ਨਾਲ ਤਾਂ ਰੈਸਿਪੀ ਸ਼ੇਅਰ ਕਰਨੀ ਹੋ ਵੀ ਮੈਨੂੰ ਆਉਂਦਾ ਇਹ ਚੀਜ਼, ਜੇ ਮੇਰੇ ਗਲਤ ਹੋਊਗੀ ਮੈਨੂੰ ਦੱਸੂਗੇ ਉਹ, ਮੈਂ ਉਹਨਾਂ ਨਾਲ ਤਾਂ ਸ਼ੇਅਰ ਕਰਨੀ ਹੋ। ਫਿਰ ਤੁਹਾਨੂੰ ਤੁਹਾਨੂੰ ਮੈਂ ਤਾਂ ਖਿਲਾਉਣੀ ਹੁੰਦੀ ਵੀ ਤੁਸੀਂ ਕੋਈ ਗਲਤੀ ਦੱਸੂਗੇ।
ਨਾ ਫਿਰ ਐ ਕਰ। ਹਾਂ ਤੈਂ ਸਾਨੂੰ ਨਹੀਂ ਖਾਣਾ, ਪਾਪਾ ਨੂੰ ਖਿਲਾਇਆ ਕਰੀ।
ਪਾਪਾ ਕਈ ਵਾਰ ਘਰ ਨਹੀਂ ਹੁੰਦੇ।
ਫਿਰ ਤੂੰ ਤਾਂ ਸਾਡੇ ਮੂੰਹ ਦਾ ਬੇਸਵਾਦ ਕਰਦੀ ਆ।
ਯਾਰ ਹੱਦ ਹੋ ਗਈ, ਉਹ ਕਹਿ ਦਿੰਦੇ ਮੂੰਹ ਪਰ ਸਾਡੇ ਪਰ ਕੰਟਰੋਲ ਆ ਖਾਣ ਦੇ ਪਰ, ਮਤਲਬ ਮਾਸੀ ਆ
ਭਾਈ ਅਸੀਂ ਕੁਛ ਨਹੀਂ ਖਾਂਦੇ। ਜਸਮੀਨ ਤੇਰੇ ਨਾਲ ਲੜਾਂ ਮੈਂ ਕਿ ਤੇਰੇ ਨਾਲ ਹੱਸਾਂ?
ਮਾਸੀ ਪਤਾ ਹੀ ਨਹੀਂ।
ਹੁਣ ਐ ਕਰਦੇ ਵੀ ਲੜਨੇ ਵਾਲਾ ਕੰਮ ਕਰਦੀ ਐ।
ਹਾਂ, ਸਹੀ ਗੱਲ ਆ।
ਮੈਂ ਲੜਨੇ ਵਾਲੀ ਨਹੀਂ, ਮੈਂ ਸਿਰਫ
ਇਹਨੇ ਪਤਾ ਕਿਆ ਕਰਿਆ ਹੋਇਆ, ਮੈਨੂੰ ਪਤਾ ਇਹਦਾ।
ਕੀ ਕਰਿਆ
ਇਹ ਵਿੱਕੀ ਅੱਗੇ ਕੋ ਬੈਠੇ ਹੋਣੇ।
ਹਾਂ, ਇਹਨੇ ਪੱਕਾ ਉਹਦੇ ਜੋਗੇ ਲੁਕਾ ਕੇ ਰੱਖੇ ਹੋਏ ਆ।
ਸਹੀ ਪਕੜੇ ਰੱਖੇ ਹੋਏ ਆ। ਮੈਂ ਸੱਚੀ ਕਹਿਣੀ ਆ, ਸੱਚੀ ਕਹਿਣੀ, ਮੈਂ ਝੂਠ ਨਹੀਂ ਬੋਲੂੰਗੀ।
ਕਿਸੇ ਨੂੰ ਮਿਲੇ ਦਾ ਵੀ ਨਹੀਂ
ਦੋ ਪੀਸ ਇਹ ਹੁਣ ਤੁਸੀਂ ਟੇਸਟ ਕਰ ਲਈ, ਥੋੜਾ ਜਿਹਾ ਟੇਸਟ ਕਰ ਲੂਗਾ।
ਉਹ ਤਾਂ ਸਰੀਰ ਘੱਟ ਹੋਣਾ।
ਕਰਨ ਇੱਧਰ ਆ ਕੇ ਬਹਿ ਜਾ ਪੁੱਤ,
ਚਲਿਆ ਮੈਂ
ਮੈਨੂੰ ਪਤਾ ਤੂੰ ਕਿਉਂ ਉੱਠਿਆ। ਮੰਮਾ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਦੋ ਪੀਸ ਚਾਚੇ ਜੋਗੇ ਰੱਖੇ ਹੋਏ ਆ, ਇੱਕ ਥੋੜਾ ਜਿਹਾ ਪਾਪਾ ਖਾ ਲੂੰਗੇ, ਥੋੜਾ ਜਿਹਾ ਚਾਚਾ ਖਾ ਲੂੰਗੇ। ਸੱਚੀ ਕਹਿਣੀ ਮੈਂ ਰੱਖੇ ਹੋਏ ਆ। ਜੇ ਤੁਸੀਂ ਕਹਿੰਦੇ ਆ ਵੀ ਇਹਨਾਂ ਨੂੰ ਨਹੀਂ ਦੇਣੇ ਵੀ ਤੁਹਾਨੂੰ ਲਿਆ ਦਿੰਨੀ ਆ ਮੈਂ, ਕੋਈ ਨਹੀਂ, ਦੇਖ ਲਓ ਕਿਆ ਕਰਨਾ, ਮੈਂ ਮਨਾ ਥੋੜੀ ਕਰਦੀ ਆ।
ਤੇਰੀ ਤਾਂ ਨਾ ਆਉਣੀ ਚਾਹੀਦੀ ਹੈ ਕਟਾਈ ਬ੍ਰੈਡਾਂ ਦਾ ਏਡਾ ਪੈਕਟ ਦਾ।
ਹੋਰ ਤਾਂ ਨਾ ਗਲਤ।
ਦੇਖ ਕਰਨ ਕੌਣ ਉੱਠ ਕੇ, ਜਾ ਕਰਨ ਉੱਠ ਕੇ ਦੇਖ
ਪਾਪਾ ਜੀ
ਪਾਪਾ ਜੀ,
ਜਾ, ਹੁਣ ਸੋਚੀ ਜਾਂਦਾ ਬੈਠਾ।
ਪਾਪਾ ਜੀ ਆ।
ਫਿਰ ਇਹਨੂੰ ਕਿਹਾ ਵੀ ਕੁੰਡਾ ਖੜਕਾਇਆ ਵੀ ਤੂੰ ਦੇਖ ਕੇ ਆਹ ਗੱਲ ਹੋ ਗਈ।
ਕਿਉਂ ਨਹੀਂ ਚਾਹ ਨੂੰ ਬਸ ਦੱਸੇ ਪਾ ਕੇ ਕਾਰਨ ਤੇ ਨਹੀਂ ਨਾ ਪਾ ਕੇ ਦੇ ਹੋਣੀ।
ਚਾਹ ਬਣੀ ਪਈ ਆ, ਪਹਿਲਾਂ ਰੋਟੀ ਖਾ ਕੇ ਗਏ ਤੇ ਇਹ
ਮੈਂ ਵੀ ਚੱਲਿਆ ਕਹਿੰਦਾ
ਹਾਂ ਹਾਂਜੀ ਕੋਈ ਗੱਲ ਨਹੀਂ।
ਪਿਆਰ ਦਿਖਾ ਇਹਨਾਂ ਦਾ।
ਹੁਣ ਦੱਸੋ ਤੁਸੀਂ ਚਾਚੇ ਪਾਪਾ ਨੂੰ ਰਹਿਣ ਦੇਵਾਂ ਲਿਆ ਦੇਵਾਂ?
ਨਾ ਬਾਈ ਉਹਨਾਂ ਨੂੰ ਰੱਖ, ਸਾਡਾ ਇੰਨੀ ਵੀ ਨੀ ਜੀਵਾ ਹੋਈ।
ਰਹਿ ਦੇ ਸਾਡਾ ਪਾਪਾ ਜੀ ਨੂੰ ਲੱਗ
ਹਾਂ
ਪਾਪਾ ਨੂੰ ਵੀ ਜੇ ਪਾਪਾ ਜੀ ਨੂੰ ਚੈੱਕ ਕਰਾ।
ਸਾਡਾ ਤਾਂ ਮਨ ਦੁਖੀ ਕਰਤਾ ਇਹਨੇ, ਮਨ ਦੁਖੀ
ਕਿਆ ਕਰਤਾ?
ਮਨ ਦੁਖੀ
ਹੈ।
ਮਨ ਦੁਖੀ ਕਾਹਦਾ ਕਰਤਾ?
ਜਾੜ ਇੱਕ ਨੂਣ ਵਾਲੀ ਹੋ ਗਈ, ਇੱਕ ਮਿੱਠੇ ਵਾਲੀ ਹੋ ਗਈ।
ਲੰਘ ਜਾ ਉੱਤੇ,
ਇਹ ਇਹ ਮੰਮਾ ਐ ਕਾਤੇ ਕਰਦੇ ਆ?
ਅੱਜ ਪਹਿਲੀ ਵਾਰ ਇਹਨੇ ਕਿਹਾ ਇਹਨੂੰ ਸਵਾਦ ਲੱਗੇ ਤੇ ਦਿੱਤੀ ਘੱਟ।
ਲੰਘ ਜਾ, ਲੰਘ ਜਾ ਉੱਤੇ, ਕੋਈ ਦਿੱਕਤ ਨਹੀਂ।
ਲੈ।
ਅੱਧਾ ਬ੍ਰੈਡ ਤਾਂ ਦੀਦੀ ਉਹ ਜਿਹੜਾ ਬਣਿਆ ਦੋ ਰੋਲ, ਪੂਰਾ ਪੈਕਟ ਦਾ।
ਹੂੰ, ਲੰਘ ਜਾ, ਲੰਘ ਜਾ।
ਜਾਸਮੀਨ, ਤੂੰ ਇਹ ਸੋਚ,
ਤੁਹਾਨੂੰ ਪਤਾ ਛੇ ਸੱਤ ਬ੍ਰੈਡਾਂ ਦੇ ਬਣਾਏ ਤੇ ਮੈਂ ਇਹ।
ਪਰ ਬਾਕੀ ਕਿਹਨੂੰ ਦਾਨ ਕਰਨ ਨੂੰ ਰੱਖੇ ਆ? ਡੇਢ ਮਹੀਨਾ ਲੱਗ ਜਾਂਦੇ ਆ।
ਉਹਦੀ ਹੋਰ ਰੈਸਿਪੀ ਬਣਾਉਣੀ, ਫੇਰ ਗੱਲ ਉਹੀ ਆ ਗਈ। ਮੈਂ ਤੁਹਾਨੂੰ ਕਹਿੰਨੀ, ਮੈਂ ਤੁਹਾਨੂੰ ਇੰਨਾ ਤਲਿਆ ਵਾ ਨਹੀਂ ਖਿਲਾਣਾ।
ਬ੍ਰੈਡ ਨਾ ਇੱਕ ਅੱਧਾ ਦਿਨ ਹੀ ਰਹਿੰਦੇ ਹੁੰਦੇ, ਇਹਨੂੰ ਸਮਝਾ ਦੇ ਤੂੰ।
ਇਹ ਸਮਝਾ, ਪਾਗਲ ਆ, ਪੈਸਾ ਬਚਾਓ, ਬਾਪ ਦੇ ਤਿੰਨ ਦੇ ਲੱਗੀ।
ਲੰਘ ਜਾ, ਆਪਣਾ ਕੈਮਰਾ,
ਜਾਸਮੀਨ, ਇਹ ਕਰ ਨਾ, ਇਹਨੂੰ ਰੱਖ ਕੇ ਮੈਂ ਇੱਕ ਮਿੱਠਾ ਖਾਈ ਜਾ ਹੁਣ ਜਾਣਾ।
ਚਲੋ ਜੀ ਫਿਰ ਠੀਕ ਆ, ਹੋਰ ਕੁਛ ਹੋ ਜਾਣਾ।
ਉੱਥੇ ਮੇਰਾ ਸਰੀਰ ਪਹਿਲਾਂ ਹੀ ਡੈਡਾ ਜਾ ਹੋਇਆ ਪਿਆ।
ਆਪਣਾ ਕੈਮਰਾ ਲੈ ਕੇ ਲੰਘ ਜਾ ਉੱਤੇ।
ਕਾਹਦਾ ਰੱਖਿਆ ਕੱਲੇ ਨਹੀਂ ਉਈ ਅਬਾ ਤੂੰ ਲੈ।
ਮੰਮੀ ਆਏ ਕਾ ਤਾਂ ਕਹਿੰਦੇ ਆ। ਚਲੋ ਫਿਰ ਬਾਏ ਬਾਏ।